ਕੁੜੀਆਂ ਦੇ ਕਰੋ ਦਰਸ਼ਨ।
ਸਵੇਰੇ ਸਵੇਰੇ ਅਸੀਂ ਵਾਕਿੰਗ ਟਾਕਿੰਗ ਚੱਲ ਰਹੀ ਹੈ।
ਵਾਕਿੰਗ ਟਾਕਿੰਗ ਦਾ ਪਤਾ ਨਹੀਂ, ਇੰਨਾ ਭਾਰਾ ਬੈਗ ਆ ਖਾਣ ਵਾਲਾ ਤੇ ਇਹਨੇ ਮੈਨੂੰ ਤੋਰ ਰੱਖਿਆ ਸਵੇਰ ਦਾ। ਇੰਨਾ ਤਾਂ ਮੈਂ ਕਿਤੇ ਨਹੀਂ ਤੁਰੀ। ਮੈਨੂੰ ਇਹ ਨਾਨਕਸਰ ਗੁਰਦੁਆਰੇ ਕੋਲੋਂ ਤੋਰਦੀ ਆਉਂਦੀ ਆ, ਪਤਾ ਨਹੀਂ ਹਜੇ ਕਿੱਥੇ ਲੈ ਕੇ ਜਾਊ। ਮੌਸਮ ਦੇਖੋ।
ਅਸੀਂ ਆਪਣੇ ਬਰਨਾਲੇ ਜੁਮਲਾ ਮਾਲਕਨ ਸਕੂਲ ਕੋਲੋਂ ਚੜਾਂਗੇ।
ਹਾਏ ਮੈਂ ਮਰ ਜਾ, ਪਤਾ ਨਹੀਂ ਕਿੱਥੇ ਲੈ ਕੇ ਜਾਊਗੀ।
ਥੋੜੀ ਜਿਹੀ ਰਹਿ ਗਈ।
ਮੇਰੀ ਬੱਸ ਨਿਕਲ ਗਈ ਸੀ, ਮੈਂ ਅੱਜ ਲੇਟ ਹੋ ਗਈ ਸੀ। ਫਿਰ ਮੈਨੂੰ ਐ ਸੀ ਚਲੋ ਦੋ ਦਿਨ ਪਹਿਲਾਂ ਛੁੱਟੀ ਤੇ ਸੀ ਵੀ ਅੱਜ ਮਨੀਸ਼ਾ ਨੂੰ ਫੋਨ ਕਰਦੇ, ਇਹਨਾਂ ਨਾਲ ਚੱਲਦੇ ਆਂ, ਇਹ ਸਾਡੇ ਨਾਲ ਜਾਂਦੇ ਹੁੰਦੇ ਨੇ ਗੱਡੀ ਤੇ। ਤੇ ਮਨੀਸ਼ਾ ਕਰਕੇ ਡਰ ਵੀ ਨਹੀਂ ਵੈਸੇ ਆਪਾਂ ਨੂੰ, ਬਾਕਸਰ ਬੰਦੇ ਨਾਲ ਤੁਰੇ ਜਾਣ ਦਾ ਕੋਈ ਡਰ ਨਹੀਂ। ਤੇ ਚੱਲਦੇ ਆਂ ਜੀ ਆਪਾਂ, ਦੇਖਦੇ ਆਂ। ਤੇ ਮੈਂ ਤਾਂ ਥੱਕ ਗਈ ਸੱਚੀ ਮਨੀਸ਼ਾ, ਭਾਰ ਵੀ ਚੱਕਿਆ ਤੇ ਬੈਗ ਵੀ।
ਬਸ ਪਹੁੰਚਣ
ਮੇਰੇ ਬੈਕ ਸਾਈਡ ਤੇ ਕਚਹਿਰੀ ਚੌਂਕ ਵਾਲੀ ਸੜਕ ਤੇ ਜਾ ਰਿਹਾ ਸੀ ਬਰਨਾਲੇ। ਠੀਕ ਹੈ, ਮਿਲਦੇ ਆ ਫਿਰ ਤੁਹਾਨੂੰ ਹੁਣ ਅਸੀਂ ਫੇਰ। ਐ ਨਹੀਂ ਪਤਾ ਘਰੇ ਆ ਕੇ ਮਿਲੀਏ, ਨਹੀਂ ਪਤਾ ਸਕੂਲ 'ਚ ਮਿਲ ਲਈਏ। ਚਲੋ ਸਕੂਲ 'ਚ ਟਾਈਮ ਲੱਗਿਆ ਜ਼ਰੂਰ ਮਿਲਾਂਗੇ। ਬਣੇ ਰਿਹਾ ਕਰੋ dhanaula Couple Vlogs ਨਾਲ, ਚੈਨਲ ਨੂੰ
ਸਬਸਕ੍ਰਾਈਬ ਕਰੋ, ਫੋਲੋ ਕਰੋ, ਸ਼ੇਅਰ Thank you.
ਕਰੋ ਤੇ ਲਾਈਕ ਕਰੋ। ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula Couple Vlogs. ਕੀ ਹਾਲ ਚਾਲ ਨੇ ਜੀ, ਠੀਕ ਹੋ? ਤੇ ਪਿੱਛੇ ਜੀ ਆਪਾਂ ਤੁਹਾਨੂੰ ਦੋ ਤਿੰਨ ਵੀਡੀਓ ਦੀਆਂ ਕਲਿੱਪ ਐਡ ਕੀਤੀਆਂ ਹੋਈਆਂ ਨੇ, ਉਹ ਤੋਂ ਬਾਅਦ ਮੈਨੂੰ ਬਲੌਗ ਸ਼ੂਟ ਕਰਨ ਦਾ ਟਾਈਮ ਨਹੀਂ ਸੀ ਮਿਲਿਆ। ਉਸ ਦਿਨ ਮੇਰੀ ਬੱਸ ਨਿਕਲ ਗਈ ਸੀ ਤੇ ਮੈਂ ਮਨੀਸ਼ਾ ਹੁਣਾਂ ਨਾਲ, ਸਰ ਹੁਣਾਂ ਨਾਲ ਗਈ ਸੀ ਤੇ ਉਹ ਤੁਹਾਨੂੰ ਮਤਲਬ ਆਪਾਂ ਰੋਡ ਦੇ ਕਲਿੱਪ ਐਡ ਕੀਤੇ ਹੋਏ ਨੇ ਫਰੰਟ ਤੇ, ਤੁਸੀਂ ਦੇਖੇ ਹੋਣਗੇ ਤੇ ਉਹਨਾਂ ਨੂੰ ਵੀ ਜ਼ਰੂਰ ਇੰਜੋਏ ਕਰਿਓ ਤੁਸੀਂ। ਤੇ ਅਰਲੀ ਮਾਰਨਿੰਗ ਭੱਜ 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 ਕੇ ਪਹੁੰਚੇ ਸੀ ਡਿਊਟੀ ਤੇ ਉਹ ਤੋਂ ਬਾਅਦ ਬਲੌਗ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਅੱਜ ਆਪਾਂ ਬਲੌਗ ਸ਼ੂਟ ਕਰ ਰਹੇ ਹਾਂ। ਅੱਜ ਆਪਾਂ ਬਣਾ ਰਹੇ ਹਾਂ ਸਾਗ ਤੇ ਇੱਧਰ ਦੇਖੋ ਲਸਣ ਸਿੱਲ ਕੇ ਦਿੱਤੀ ਆ ਫਟਾਫਟ, ਲੇਟ ਹੋ ਗਏ ਸੀ ਕਿਉਂਕਿ ਸੰਡੇ ਆ, ਸੰਡੇ ਦਾ ਸਾਰਾ ਦਿਨ ਬਿਜੀ ਰਿਹਾ ਨਾ। ਤੇ ਉਹ ਤੋਂ ਬਾਅਦ ਸ਼ਾਮ ਕੱਪੜੇ ਵਗੈਰਾ ਵਾਸ਼ ਕੀਤੇ, ਸਫਾਈਆਂ ਹੋ ਗਈਆਂ। ਹੁਣ ਆਪਾਂ ਸਾਗ ਬਣਾ ਰਹੇ ਹਾਂ, ਲਸਣ ਸਿੱਲਤਾ ਤੇ ਮੰਮੀ ਬਾਰੇ ਸਾਗ ਦੀ ਤਿਆਰੀ ਕੀਤੀ। ਚੁੱਲ੍ਹੇ ਤੇ ਬਣਾਵਾਂਗੇ ਸਾਗ, ਤੁਹਾਨੂੰ ਮਿਲਾਉਣੇ ਆ ਮੰਮੀ ਨਾਲ ਬਾਹਰੇ ਚੱਲ ਕੇ। ਤੇ ਇੱਕ ਤੁਹਾਨੂੰ ਕਲਿੱਪ ਹੋਰ ਐਡ ਕਰਾਂਗੇ ਨਾਲ ਇਹ ਤੋਂ ਬਾਅਦ, ਉਹਦੇ 'ਚ ਆਪਾਂ ਬਣਾਏ ਸੀ ਅੱਜ ਆਲੂ ਪਿਆਜ਼ ਵਾਲੇ ਪਰੌਂਠੇ, ਉਹਦਾ ਵੀ ਕਲਿੱਪ ਐਡ ਕਰਾਂਗੇ। ਚਲੋ ਜੀ ਤੁਹਾਨੂੰ ਮੰਮੀ ਨਾਲ ਮਿਲਾਉਣੇ ਆ ਤੇ ਸਾਗ ਦਿਖਾਉਣੇ ਆ ਚੁੱਲ੍ਹੇ ਵਾਲਾ। ਬੈਠਾ ਜੀ ਸਾਡਾ, ਇਹ ਦੇਖ ਲਓ, ਇਹ ਰੁੱਸ ਪੈਂ ਰੁੱਸਿਆ ਪਿਆ, ਇਹ ਲੜ ਪੈਂਦਾ ਜੀ ਜਵਾਕਾਂ ਨਾਲ ਇਹ। ਇੱਧਰ ਹੋ ਰਹੀ ਹੈ ਸਾਗ ਦੀ ਤਿਆਰੀ ਫੁੱਲੋ ਫੁੱਲ। ਕਿੰਨਾ ਘੈਂਟ ਵੀਡੀਓ ਆਉਂਦੀ ਹੈ, ਦੇਖੋ ਕਿੰਨਾ ਸੋਹਣਾ ਲੱਗਦਾ। ਹਾਂ ਲਾਵਾਂਗੇ ਵੀ। ਆ ਦੇਖੋ ਜੀ ਸਾਗ ਹੈ ਨਾ। ਅੱਜ ਫੇਰ ਸਾਗ ਬਣਾ ਲਿਆ ਆਪਾਂ, ਥੋੜਾ ਜਿਹਾ ਬਣਾਵਾਂਗੇ, ਜ਼ਿਆਦਾ ਨਹੀਂ ਬਣਾਉਂਦੇ। ਇੱਧਰ ਦੇਖੋ ਲਸਣ ਅਦਰਕ ਛਿੱਲ ਕੇ ਰੱਖਤਾ, ਇੱਧਰ ਸਾਗ ਦੀ ਤਿਆਰੀ ਹੋਈ ਜਾਂਦੀ ਹੈ। ਸਾਗ ਕੱਟਿਆ ਜਾ ਰਿਹਾ। ਇੱਧਰ ਦੇਖੋ ਚੁੱਲ੍ਹੇ 'ਚ ਵੀ ਅੱਗ ਮੱਚੀ ਜਾਂਦੀ ਹੈ। ਅੱਜ ਅਸੀਂ ਪਤੀਲੇ ਤੇ ਫੇਅਰ ਲਵਲੀ ਲਾਈ ਸੀ, ਫੇਅਰ ਲਵਲੀ ਲਾਈ ਸੀ ਪਤੀਲੇ ਤੇ, ਹੈ ਫੇਅਰ ਲਵਲੀ ਲਾਈ ਸੀ ਨਾ। ਫੇਰ ਵੀ ਇੱਥੋਂ ਥੋੜਾ ਜਿਹਾ ਕਾਲਾ ਹੋ ਗਿਆ। ਆ ਦੇਖੋ ਅੱਗ ਚੱਲੀ ਜਾਂਦੀ ਆ, ਚੁੱਲ੍ਹੇ ਤੇ ਬਣੂਗਾ ਅੱਜ ਸਾਗ।
ਆਜੋ ਆਜੋ, ਜਿਹਨੇ ਸਾਗ ਖਾਣਾ, ਮੱਕੀ ਦੀ ਰੋਟੀ ਖਾਣੀ ਆ, ਸਾਗ ਖਾਣਾ, ਆਜੋ ਜੀ। ਚੁੱਲ੍ਹੇ ਤੇ ਬਣ ਰਿਹਾ ਸਾਗ, ਅੱਗ ਵੀ ਪੂਰੀ ਘੈਂਟ, ਅੱਗ ਵੀ ਪੂਰੀ ਘੈਂਟ ਮੱਚੀ ਜਾਂਦੀ ਆ। ਇੱਧਰ ਚੁੱਲ੍ਹੇ 'ਚ ਅੱਗ ਦਿਖਾ ਕੇ ਜਾਵਾਂਗੇ ਕਿੰਨੀ ਘੈਂਟ ਲੱਗਦੀ, ਨਾਲੇ ਠੰਡ ਨਹੀਂ ਲੱਗਦੀ। ਆਪਾਂ ਹੁਣ ਇੱਥੇ ਅੱਗ ਮਚਾ ਕੇ ਨਾ ਸ਼ਾਮ ਨੂੰ ਇੱਥੇ ਰੋਟੀ ਬਣਾ ਲਿਆ ਕਰਾਂਗੇ। ਫੇਰ ਲਵਲੀ ਲਾਈ ਹੋਈ ਇਹਦੇ ਕੁੱਕਰ ਦੇ, ਕੁੱਕਰ 'ਚ ਹੀ ਬਣਦਾ ਸਾਗ। ਆ ਬੈਠਣ ਨੂੰ ਵੀ ਵਧੀਆ ਇੱਥੇ, ਐਂ ਬਈ ਪੌੜੀਆਂ ਤੇ ਪੀੜੀ ਦੀ ਲੋੜ ਨਹੀਂ ਨਾ ਫੱਟੀ ਦੀ ਲੋੜ ਆ। ਚਲੋ ਜੀ, ਹੁਣ ਆਪਾਂ ਸਮਾਨ ਜਿਹਾ ਸਮੇਟ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਸਾਬਤ ਮਿਰਚ, ਲਾਲ ਮਿਰਚ, ਲਸਣ, ਅਦਰਕ ਕੁੱਟਿਆ ਜਾ ਰਿਹਾ ਇੱਧਰ। ਅੱਗ ਵੀ ਪੂਰੀ ਫੁੱਲ ਚੱਲ ਪਈ ਹੁਣ ਤਾਂ। ਇੱਧਰ ਕੁੰਡੇ ਘੋਟਣੇ ਨਾਲ ਆਹ ਦੇਖੋ ਦਾਤ, ਦਾਤੀ, ਕੁਛ ਕਈ ਜਾਣੇ ਕੁਛ ਹੋਰ ਕਹਿੰਦੇ ਹੋਣਗੇ। ਇਹਦੇ ਨਾਲ ਮਤਲਬ ਕੱਟਿਆ ਸੀ ਸਾਗ ਆਪਾਂ। ਅੱਜ ਕੱਲ੍ਹ ਤਾਂ ਲੋਕ ਘੱਟ ਹੀ ਕੱਟਦੇ ਨੇ ਇਹਨਾਂ ਨਾਲ, ਸਾਗ ਕੱਟਣ ਵਾਲੀਆਂ ਮਸ਼ੀਨਾਂ ਜਿਹੀਆਂ ਲੈ ਆਉਂਦੇ ਨੇ, ਪਰ ਆਪਣੇ ਮੰਮੀ ਨੇ ਇਹਦੇ ਨਾਲ ਹੀ ਕੱਟਿਆ। ਇੱਧਰ ਕੁੰਡੇ ਘੋਟਣੇ 'ਚ ਮਿਰਚਾਂ, ਲਸਣ, ਅਦਰਕ ਕੁੱਟਿਆ ਜਾ ਰਿਹਾ ਤੇ ਇੱਧਰ ਚੱਲੀ ਜਾਂਦੀ ਅੱਗ ਵੀ ਹੁਣ ਫੁੱਲ ਸਪੀਡ ਤੇ। ਦਿਖਾਉਣੀ ਆ ਤੁਹਾਨੂੰ ਇੱਧਰ ਦੀ ਆ ਕੇ ਰਹਿਣਾ ਹੈ। ਆਪਾਂ ਦੂਜੀ ਵਾਰੀ ਸਾਗ ਬਣਾ ਲਿਆ ਹਨਾ ਮੰਮੀ? ਸਿਆਲ ਸ਼ੁਰੂ ਹੋ ਕੇ ਦੂਜੀ ਵਾਰੀ ਬਣਾ ਲਿਆ ਆਪਾਂ ਸਾਗ। ਚੱਲਦਾ ਨਾ ਕੁੰਡਾ ਘੋਟਣਾ। ਲਓ ਜੀ, ਸਾਗ ਬਣ ਗਿਆ, ਆਪਾਂ ਤੜਕਾ ਲਾਉਣੇ। ਇੱਧਰ ਕੱਟਿਆ ਪਿਆ, ਇੱਧਰ ਮੱਕੀ ਦਾ ਆਟਾ ਵੀ ਗੁੰਨਿਆ, ਮੱਕੀ ਦੀਆਂ ਰੋਟੀਆਂ ਦੀ ਹੋ ਗਈ ਤਿਆਰੀ। ਤਵਾ ਸਾਗ ਨੂੰ ਲਾਉਣਾ ਤੜਕਾ, ਸਾਗ ਬਣ ਗਿਆ ਆਪਣਾ, makki di roti ਵੀ ਹੁਣ ਬਣੂਗੀ। ਉਧਰ ਡੈਡੀ, ਡੈਡੀ ਉਧਰ ਦੇਖੋ, ਉਹ ਦੇਖ, ਓਏ ਉਹ ਦੇਖੀ ਜਾਂਦੇ ਨੇ ਡੈਡੀ ਉਧਰ। ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜੇ ਦਾ ਦੇਖਦੇ ਸੀ। ਇੱਧਰ ਜੀ ਰੋਟੀ ਬਣੀ ਜਾਂਦੀ ਹੈ, ਤੜਕਾ ਆਪਣਾ ਹੋਈ ਜਾਂਦਾ ਇੱਧਰ ਰੈਡੀ। ਲਸਣ, ਪਿਆਜ਼, ਅਦਰਕ। ਇੱਧਰ ਆਪਣਾ ਸਾਗ ਘੋਟ ਲਿਆ ਸੀ ਮੰਮੀ ਨੇ ਚੰਗੀ ਤਰ੍ਹਾਂ। ਮੱਕੀ ਦਾ ਆਟਾ, ਆਲਣ ਵਗੈਰਾ ਕਹਿ ਦਿੰਦੇ ਆ ਤੁਸੀਂ, ਜਿਹਦੇ ਕੁਛ ਹੋਰ ਕਹਿੰਦੇ ਆ, ਸਾਡੇ ਤਾਂ ਮੱਕੀ ਦਾ ਆਲਣ ਹੀ ਕਹਿੰਦੇ ਆ। ਪਾ ਕੇ ਸਾਗ ਘੋਟ ਲਿਆ ਸੀ ਜੀ। ਓਏ ਕੜਸੀ ਹੱਥ 'ਚ ਨਿਕਲ ਗਈ ਸੀ। ਲਓ ਜੀ, ਇਹ ਅਸਲ ਦੇ ਵਿੱਚ ਨਾ ਜ਼ਿਆਦਾ ਭੁੰਨ ਕੇ ਪਾਉਣੇ ਹੁੰਦੇ ਆ ਅਸੀਂ। ਮਨਦੀਪ ਨਾ ਖਾਂਦੇ ਨਹੀਂ, ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਸੀਗਾ। ਉਹ ਥੋੜ੍ਹਾ ਜ਼ਿਆਦਾ ਭੁੰਨਿਆ ਹੋਇਆ ਕਰੰਚੀ ਜਿਹਾ ਖਾ ਕੇ ਰਾਜੀ ਰਹਿੰਦੇ ਆ। ਤਾਂ ਆਪਾਂ ਤੜਕਾ ਜਿਹੜਾ ਕਰੰਚੀ ਜਿਹਾ ਕਰਦੇ ਹੁੰਦੇ ਆ ਚੰਗੀ ਤਰ੍ਹਾਂ।
ਫਿਰ ਆਪਾਂ saag ਦੇ ਵਿੱਚ ਲਾਉਣੇ ਆ ਜੀ ਤੜਕਾ saag ਨੂੰ। makki di roti ਵੀ ਤੁਹਾਨੂੰ ਦਿਖਾ ਕੇ ਲਿਆਉਣੀ, ਉੱਧਰ ਬਣੀ ਜਾਂਦੀ ਆ। ਲਓ ਆ ਇੱਧਰ makki di roti ਵੀ ਬਣੀ ਜਾਂਦੀ ਹੈ ਜੀ। ਇੱਧਰ ਬਣ ਗਈਆਂ ਹੋਣਗੀਆਂ, ਹਾਂ ਬਣ ਗਈਆਂ। ਇੱਧਰ ਰੜੀ ਜਾਂਦੀ ਹੈ ਰੋਟੀ ਮੱਕੀ ਦੀ। ਥੋੜਾ ਜਿਹਾ ਰਹਿ ਗਿਆ ਆਟਾ ਬਸ, ਪੰਜ ਛੇ ਬਣ ਗਈਆਂ, ਬਾਹਲੀਆਂ ਆਪਾਂ ਖਾਂਦੇ ਨਹੀਂ, ਬਣੀ ਜਾਂਦੀਆਂ ਨੇ ਰੋਟੀਆਂ। ਇੱਧਰਲੇ ਪਾਸੇ ਵੀ ਦਿਖਾਉਣੇ ਆ ਤੁਹਾਨੂੰ ਚੁੱਲ੍ਹਾ। ਚਲੋ makki di roti ਬਣੀ ਜਾਂਦੀ ਹੈ, ਉੱਧਰ saag ਵੀ ਤੜਕਾ ਲਾ ਦਈਏ। ਤੇ sarso da saag ਹੋ ਗਿਆ ਜੀ ਰੈਡੀ ਆਪਣਾ। ਤੇ ਆਹ ਬੰਦਾ ਆਪਣਾ ਝਾਕ ਤੇ ਬੈਠਾ, ਨੂੰ ਭੁੱਖ ਲੱਗੀ ਪਈ ਹੈ ਫੁੱਲ ਬਟਾ ਫੁੱਲ। ਇੱਧਰ ਡੈਡੀ ਵੀ, ਇਹ ਦੋਨੇ ਹੁਣ ਖਾਣਗੇ। ਉੱਧਰ ਢੱਡਰੀਆਂ ਵਾਲੇ ਬਾਬਾ ਜੀ ਦੇ ਵੀ ਬਲੌਗ ਚੱਲੀ ਜਾਂਦੇ ਨੇ, ਬਾਬਾ ਜੀ ਵੀ ਦਿਖਾ ਰਹੇ ਨੇ ਆਪਦੇ ਬਾਗ ਆ। ਦੇਖੋ ਸੱਤ ਵੱਜ ਕੇ ਅਠੱਤੀ ਮਿੰਟ ਹੋ ਗਏ, ਬਾਬਾ ਜੀ ਦੱਸ ਰਹੇ ਨੇ ਚੀਕੂ ਜਾਮਣ ਦਿਖਾਈ ਜਾਂਦੇ ਨੇ, ਉਹਨਾਂ ਦਾ ਵੀ ਬਲੌਗ ਚੱਲੀ ਜਾਂਦਾ।
ਬੱਤੀ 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 ਹੋ ਗਏ।
ਤੇ ਇੱਧਰ ਚਲੋ ਮਨਵੀਰ ਡੈਡੀ ਖਾਂਦੇ ਨੇ ਰੋਟੀ, makki di roti, ਸਰੋਂ ਦਾ saag ਤੁਸੀਂ ਖਾ ਸਕਦੇ ਹੋ।
ਯਮੀ।
ਲੱਸੀ ਵੀ ਪਈ ਆ ਜੀ, ਆਪਾਂ ਲੱਸੀ ਵੀ।
ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਿਆ ਏ saag ਸੱਜਣਾ। ਹਿੰਮਤ ਦਲੇਰੀ ਕੋ ਮਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ punjab ਸੱਜਣਾ, ਪਿਆਰ ਦਾ ਹੀ ਦੂਜਾ ਨਾਂ punjab ਸੱਜਣਾ,
ਸਿਰਾ ਲਾ ਗਿਆ ਬਈ, ਵੈਰੀ ਗੁੱਡ। ਮਨਵੀਰ ਤਾਂ ਕਹਿੰਦਾ punjab ਦਾ ਹੀ, ਕਿਹਦਾ ਕਹਿੰਦਾ ਸੀ?
punjab ਦਾ ਹੀ ਦੂਜਾ ਨਾਂ punjab ਸੱਜਣਾ।
ਅੱਛਾ ਲਓ ਜੀ, ਫਿਰ ਹੁਣ ਇਹਨਾਂ ਨੂੰ ਦਿੰਨੇ ਆਪਾਂ।
ਚੀਤੂ ਚੀਤੂ ਚੀਤੂ।
ਲਓ ਜੀ, ਲਓ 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 ਜੀ, ਕੱਟਦੇ ਨੀ ਕਲਿੱਪ ਹੀ ਰੱਖਾਂਗੇ, ਯਾਦ ਰਹਿ ਜੂਗੀ। ਲਓ ਜੀ, ਮਨਦੀਪ ਕਹਿੰਦੇ ਹੁੰਦੇ ਨੇ, ਮੈਨੂੰ ਵੀ ਕਹਿਣ ਲਾਤਾ ਇਹਨਾਂ ਨੇ ਦੋ ਤਿੰਨ ਵਾਰੀ। ਮੈਂ ਨਾ ਹੁਣ ਵਲੌਗ ਸ਼ੂਟ ਕਰੀ ਨਹੀਂ ਸਕਦਾ, ਮੈਂ ਦੋ ਤਿੰਨ ਵਾਰੀ ਉਹਦੇ ਕਹਿ ਲਓ ਜੀ, ਫਿਰ ਮੈਂ ਕੱਟਿਆ ਕਰਾਂ ਲਓ ਜੀ, ਇਹ ਕਹਿੰਦੇ ਹੁੰਦੇ ਨੇ ਲਓ ਜੀ।
ਡੈਡੀ,
ਹਰੇਕ ਵੀਡੀਓ ਵਿੱਚ ਪਤਾ ਮੈਂ ਕੀ ਕਹਿਣਾ ਨਾ, ਲਓ ਜੀ,
ਆਹ ਦੇਖੋ ਜੀ, ਇਹਨਾਂ ਦਾ ਦੰਦ ਆ ਚਾਕਲੇਟ ਲਾ ਲਈ, ਇਹਨਾਂ ਦਾ ਦੰਦ ਭਰ ਗਿਆ ਹੋਰ ਥੋੜਾ ਜਿਹਾ ਅੱਜ।
ਡੈਡੀ, ਡੈਡੀ, ਜਦੋਂ ਲਾਈਵ ਦੀ ਸਟਾਰਟਿੰਗ ਨਹੀਂ ਕਰਦੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਤੁਸੀਂ ਸਾਰੇ।
ਆਪਾਂ ਨਾ ਇਹਨਾਂ ਦੇ ਹੂੰ ਆਪਾਂ ਨਾ ਇਹਨਾਂ ਦੇ ਦੰਦ ਵੀ ਦਿਖਾ ਕੇ ਲੈ ਕੇ ਆਉਣੇ ਨੇ। ਤੇ ਆਪਾਂ ਹੁਣ ਆ ਗਏ ਸੀ ਦੁਕਾਨ ਤੇ, ਇਹਨਾਂ ਨੂੰ ਕਿਹਾ ਵੀ ਚਲੋ ਫਟਾਫਟ ਚੱਲਦੇ ਹਾਂ, ਅੱਜ saag ਤੇ makki di roti ਬਣਾਈ ਆ ਤੇ ਚੱਲ ਕੇ ਖਾਂਦੇ ਆ, ਫਿਰ ਠੰਡੀ ਜੀ ਵਧੀਆ ਨਹੀਂ ਲੱਗਦੀ। ਤੇ ਹੁਣ ਬਸ ਦੁਕਾਨ ਦੀ ਕਰਕੇ ਸਾਫ ਸਫਾਈ, ਫਿਰ ਆਪਾਂ ਚੱਲਾਂਗੇ।
Let's go,
Let's go move to home.
ਚਲੋ ਚਲੋ।
ਚਲੋ ਚਲੋ ਵਾਲਾ ਕਹਿੰਦੇ ਚਲੋ ਚਲੋ ਜੀ, ਕਰੋ ਸਫਾਈਆਂ, ਚੱਲੀਏ, ਚਲੋ ਕਰੋ ਸਫਾਈਆਂ, ਕਰੋ ਸਫਾਈਆਂ।
ਚੱਲੀਏ ਕਿ ਨਾ?
ਦੇਖੋ ਟੈਨੜਾ ਕੁਰਕੁਰੇ ਟੈਨੜਾ। ਚਲੋ ਜੀ, ਕਰਨ ਦੋ ਸਫਾਈਆਂ ਇਹਨਾਂ ਨੂੰ। ਆ ਦੇਖੋ, ਅਸੀਂ ਚਾਕਲੇਟ ਖਾਂਦੇ ਸੀ ਇਹਦੇ ਚੋਂ ਕੱਢ ਕੇ,
ਬਲੌਗਰ ਕਹਿੰਦੇ
ਬਹੁਤ ਟੇਸਟੀ ਆ ਆਹ।
ਬੋਲੀ ਟੇਸਟ ਦੋ ਰੁਪਏ ਦੀ ਆ। ਮੈਨੂੰ ਵੀ ਕੱਢ ਕੇ ਦਿਖਾਈ ਮੈਨੂੰ ਬਾਹਰ।
Milk star.
ਆਹ ਵਾਲੀ ਹੈ ਜੀ
ਸਾਡੇ ਮੈਂ ਦੁੱਧ ਨਾ ਪਾ ਦੇ ਪਹਿਲਾਂ।
Milk star.
ਸਾਡੀ ਦੁਕਾਨ ਤੇ ਆ ਜਾਓ, ਖਾਣੀ ਆ।
ਹੂੰ ਸਾਡੀ ਦੁਕਾਨ ਤੇ ਆ ਜਾਓ ਕਹਿੰਦਾ ਜੇ ਖਾਣੀ ਆ। ਮਿਲਕ ਸਟਾਰ ਬਹੁਤ ਟੇਸਟੀ ਆ।
ਬਹੁਤ ਬਾਕੀ
ਮੈਂ ਅਸੀਂ ਖਾਧੀ ਸੀ, ਦੋ ਰੁਪਏ ਦੀ ਸੀ, ਬਹੁਤ ਟੇਸਟੀ ਆ।
ਮੈਂ ਵੀ ਖਾ ਲਿਆ, ਮੈਂ ਵੀ ਖਾ ਲਿਆ।
ਆ ਵੀ ਖਾਈ ਜਾਂਦਾ ਮਨਵੀਰ। ਮਨਦੀਪ ਦੇ ਵੀ ਦੰਦ ਤੇ ਉਹੀ ਲੱਗ ਗਈ ਸੀ ਪਿੰਕ ਜੀ, ਮੈਂ ਵੀ ਖਾਧੀ ਸੀ, ਟੇਸਟੀ ਹੈਗੀ। ਤੇ ਤੁਹਾਨੂੰ ਬਾਹਰ ਦਿਖਾਈਏ, ਮੇਰੇ ਪਿੱਛੇ ਦੇਖੋ, ਦੇਖੋ ਪਹਾ ਪਹਾ ਦੇਖੋ ਸਾਡਾ ਖੁੱਲਾ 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 ਖੁੱਲਾ, ਅੰਧੇਰਾ ਕਾਇਮ ਰਹੇਗਾ।
ਅੰਧੇਰਾ ਕਾਇਮ ਰਹੇ, ਅੰਧੇਰਾ ਕਾਇਮ ਰਹੇ।
ਚਲੋ ਜੀ, ਹੁਣ ਆਪਾਂ ਦੁਕਾਨ ਦੀ ਕਰ ਲਈਏ ਸਾਈਟਿੰਗ। ਇਹ ਪਾਉਂਦੇ ਨੇ ਦੁੱਧ ਵਗੈਰਾ, ਫਿਰ ਆਪਾਂ ਘਰੇ ਚੱਲਦੇ ਆਂ ਤੇ ਤੁਹਾਨੂੰ ਦਿਖਾਵਾਂਗੇ makki di roti, saag ਨਾਲ ਤੇ ਲੱਸੀ makhni ਖਾਵਾਂਗੇ। ਠੀਕ ਹੈ ਜੀ। ਪਹਿਲਾਂ ਵੀ ਹੈ, ਚਲੋ ਚਲੀਏ, ਕਰ ਲਈਏ ਸਫਾਈਆਂ।
ਹਾਂਜੀ।
ਨਾ ਨਹੀਂ, ਕਰ ਲਈਏ ਸਫਾਈਆਂ ਇਹ ਕਿਹਾ। ਚਲੋ ਕਰ ਲਈਏ ਜੀ ਸਫਾਈਆਂ, ਫਿਰ ਮਿਲਦੇ ਆ ਤੁਹਾਨੂੰ। ਆ ਗਏ ਆਪਾਂ ਘਰੇ, ਹੁਣ ਆਪਾਂ ਵੀ ਰੋਟੀ ਖਾਣ ਲੱਗੇ ਆ। saag, makhni, makki di roti ਤੇ ਲੱਸੀ। ਕਿਵੇਂ ਲੱਗਿਆ ਮਾਹੌਲ?
ਖਾ ਕੇ ਦੇਖਦੇ ਆ ਘੈਂਟ ਹੀ ਲੱਗਦੀ।
ਤੁਸੀਂ ਤਾਂ ਰਾਤ ਨੂੰ ਖਾਂਦੇ ਨਹੀਂ ਹੁੰਦੇ।
ਫਿਰ ਅੱਜ ਖਾ ਲੈਂਦੇ।
ਅਸੀਂ ਰਾਤ ਨੂੰ ਵੈਸੇ ਖਾਂਦੇ ਨਹੀਂ ਹੁੰਦੇ ਰੋਟੀ, ਅੱਜ ਤਾਂ ਫਿਰ saag ਬਣਿਆ, makki di roti ਬਣੀ ਆ, makhni, ਲੱਸੀ ਖਾਂਦੇ ਆ ਆਪਾਂ ਰੋਟੀ ਹੁਣ। ਵਾਹਿਗੁਰੂ ਜੀ। ਚਲੋ ਉਧਰ ਆਪਣਾ ਵਲੌਗ ਚੱਲੀ ਜਾਂਦਾ ਜਿਹੜਾ ਆਪਾਂ ਅੱਜ ਅਪਡੇਟ ਕੀਤਾ ਹੈਗਾ।